ਸਾਰਿਆਂ ਨੂੰ ਮੇਰੇ ਵੱਲੋਂ ਬੜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਲ ਹੀ ਦੇ ਵਿੱਚ ਕੇਂਦਰ ਨੇ ਇੱਕ National Policy Framework on Agriculture Marketing ਦਾ ਖਰੜਾ ਕੱਢਿਆ ਹੈ, ਜਿਹਦੇ ਤੇ ਲੋਕਾਂ ਵੱਲੋਂ ਜਿਹੜੇ ਹੈਗੇ ਆ ਤੇ ਸਾਰਿਆਂ ਵੱਲੋਂ ਕਮੈਂਟ ਤੇ ਸੁਜੈਸ਼ਨ ਮੰਗੀਆਂ ਗਈਆਂ ਹਨ। ਦਰਅਸਲ ਇਹ ਪਾਲਿਸੀ ਨੂੰ ਜਦੋਂ ਗੱਲ ਦੇਖਦੇ ਹਾਂ ਤਾਂ ਇਹ ਲੱਗਦਾ ਹੈ ਕਿ ਮੰਡੀਕਰਨ ਨੂੰ ਲੈ ਕੇ ਕੀਤਾ ਗਿਆ, ਕਿਉਂਕਿ ਸਭ ਤੋਂ ਵੱਡੀ ਸਮੱਸਿਆ ਇਸ ਵਕਤ ਜਿਹੜੀ ਹੈਗੀ ਹੈ ਉਹ ਮਾਰਕੀਟਿੰਗ ਦੀ ਜਾਂ ਮੰਡੀਕਰਨ ਦੀ ਹੈਗੀ ਹੈ ਖੇਤੀ ਦੀ, ਕਿ ਜਿੰਸ ਵੇਚੀਏ ਤੇ ਕਿੱਥੇ ਤੇ ਉਹਦਾ ਭਾਅ ਸਹੀ ਮਿਲੇ। ਪਰ ਇਹਦੇ ਵਿੱਚ ਜਦੋਂ ਅਸੀਂ ਇਹਨੂੰ ਘੋਖਦੇ ਹਾਂ ਤਾਂ ਕਿਤੇ ਨਾ ਕਿਤੇ ਸਾਨੂੰ ਪੁਰਾਣੇ ਜਿਹੜੇ ਖੇਤੀ ਕਾਨੂੰਨ ਰੱਦ ਹੋਏ ਆ ਉਹਨਾਂ ਦੀ ਹੀ ਝਲਕ ਆਉਂਦੀ ਹੈਗੀ ਹੈ। ਸਭ ਤੋਂ ਪਹਿਲੀ ਗੱਲ ਜਿਹੜੀ ਮੈਂ ਇਹਦੇ 'ਚ ਕਰਨੀ ਚਾਹੁੰਦਾ ਉਹਦੇ ਹੈਗੀ ਹੈ ਮੰਡੀਆਂ ਨੂੰ ਲੈ ਕੇ। ਦਰਅਸਲ ਉਸ ਵੇਲੇ ਜਦੋਂ ਖੇਤੀ ਕਾਨੂੰਨ ਆਏ ਸੀ ਉਦੋਂ ਵੀ ਇੱਕ ਨਾਅਰਾ ਸੀਗਾ ਕਿ ਇੱਕ ਦੇਸ਼ ਇੱਕ ਮੰਡੀ। ਸੋ ਕਿਤੇ ਨਾ ਕਿਤੇ ਹੁਣ ਵੀ ਗੱਲ ਉਹਨੂੰ ਬਦਲਿਆ ਤਾਂ ਗਿਆ, ਉਹਨੂੰ ਇਹ ਕਿਹਾ ਗਿਆ ਕਿ ਹੁਣ ਜਿਹੜੀ ਸਰਕਾਰੀ ਮੰਡੀਆਂ ਦੇ ਨਾਲ ਪ੍ਰਾਈਵੇਟ ਮੰਡੀਆਂ ਵੀ ਖੋਲ੍ਹਣ ਦੀ ਇਜਾਜ਼ਤ ਦਿੱਤੀ ਜਾਊਗੀ, ਜਿਹਦੇ ਲਈ ਭਾਵੇਂ ਸਿਕਿਉਰਿਟੀ ਜਿਹੜੀ ਹੈਗੀ ਆ ਉਹ ਜਿਹੜੀ ਬੈਂਕ ਲਿਮਿਟ ਨੂੰ ਹੀ ਮੰਨ ਲਈ ਜਾਵੇ, ਬੈਂਕ ਗਰੰਟੀ ਨੂੰ ਹੀ ਮੰਨ ਲਿਆ ਜਾਵੇ, ਨਾਲ ਜਿਹੜੀ ਫੀਸ ਹੈਗੀ ਹੈ ਉਹ ਘਟਾ ਦਿੱਤੀ ਜਾਵੇ ਤਾਂ ਕਿ ਪ੍ਰਾਈਵੇਟ ਮੰਡੀਆਂ ਖੁੱਲ੍ਹਣ। ਨਾਲ ਹੀ ਇਹਦੇ ਗੱਲ ਆਈ ਹੈਗੀ ਹੈ ਕਿ ਜਿਹੜੇ ਸ਼ੈਲਰ ਹੈ ਜਾਂ ਸਟੋਰ ਬਣੇ ਹੋਏ ਆ, ਵੇਅਰ ਹਾਊਸ ਜਾਂ ਫਿਰ ਤੁਹਾਡੇ ਸਾਈਲੋਸ ਹੈਗੇ ਆ, ਇੱਥੋਂ ਤੱਕ ਕਿ ਜਿਹੜਾ ਦੋ ਹਜ਼ਾਰ ਸੋਲਾਂ 'ਚ ਈ ਨੈਮ ਦਾ ਪੋਰਟਲ ਮਿਲ ਚੱਲਦਾ ਸੀ, ਇਹ ਸਾਰੇ ਨੂੰ ਹੀ ਮੰਡੀ ਨਾਲ ਮੰਨਿਆ ਜਾਵੇ ਕਿ ਕੋਈ ਕਿਤੇ ਵੀ ਜਾ ਕੇ ਆਪਣੀ ਚੀਜ਼ ਵੇਚ ਸਕਦਾ ਹੈ। ਮੁੱਖ ਕਾਰਨ ਇਹਦੇ 'ਚ ਹੈਗੇ ਆ, ਇਹ ਦਿੱਤੇ ਜਾ ਰਹੇ ਹੈ ਕਿ ਜਿਹੜੀ ਮੰਡੀ ਫੀਸ ਬਚੂਗੀ, ਉਹ ਮੰਡੀ ਫੀਸ ਜਿਹੜੀ ਹੈਗੀ ਹੈ ਜਦੋਂ ਕੋਈ ਚਾਹੇ ਉਹ ਸਾਈਲੋ 'ਚ ਜਾ ਕੇ ਵੇਚ ਆਵੇ, ਸ਼ੈਲਰ ਜਾ ਕੇ ਵੇਚ ਆਵੇ, ਤਾਂ ਉਹਦੇ ਨਾਲ ਕਿਸਾਨ ਦਾ ਫਾਇਦਾ ਹੋਊਗਾ। ਦੂਜੀ ਗੱਲ ਹੈ ਕਿ ਜਦੋਂ ਇੰਨੇ ਵਿਕਲਪ ਹੋ ਗਏ ਤਾਂ ਇਹਦੇ ਵਿੱਚ ਜਿਹੜਾ ਤਰਕ ਦਿੱਤਾ ਜਾ ਰਿਹਾ ਹੈਗਾ ਕਿ ਮੁਕਾਬਲਾ ਵਧੂਗਾ, ਯਾਨੀ ਕਿ ਕੰਪੀਟੀਸ਼ਨ ਵਧੂਗਾ। ਹੁਣ ਇੱਥੇ ਗੱਲ ਦੋਨਾਂ ਚੀਜ਼ਾਂ ਨੂੰ ਸੋਚਣ ਦੀ ਤੇ ਵਿਚਾਰਨ ਦੀ ਹੈਗੀ ਹੈ। ਮੰਡੀ ਫੀਸ ਜੇ ਬਚਦੀ ਹੈ ਤਾਂ ਉਹਦਾ ਕਿਸਾਨ ਨੂੰ ਕਿਵੇਂ ਫਾਇਦਾ ਹੋਊਗਾ? ਦੇਖੋ, ਮੰਡੀ ਫੀਸ ਲੱਗਦੀ ਕਿਹਨੂੰ ਹੈ? ਸ਼ੈਲਰ ਵਾਲੇ ਨੂੰ ਜਾਂ ਜੋ ਵੀ ਕੋਈ ਖਰੀਦਦਾਰ ਹੈਗਾ, ਚਾਹੇ ਉਹ ਸ਼ੈਲਰ ਵਾਲਾ ਹੋਵੇ, ਸਾਈਲੋ ਵਾਲਾ ਹੋਵੇ, ਕੋਈ ਹੋਰ ਕੰਪਨੀ ਹੋਵੇ, ਨਿੱਜੀ ਬੰਦਾ ਹੋਵੇ, ਉਹਨੂੰ ਮੰਡੀ ਫੀਸ ਲੱਗਦੀ ਹੈ, ਕਿਸਾਨ ਨੂੰ ਨਹੀਂ ਲੱਗਦੀ। ਪਰ ਉਹ ਮੰਡੀ ਫੀਸ ਜਦੋਂ ਮੁੜ ਕੇ ਆਉਂਦੀ ਹੈਗੀ ਹੈ ਤਾਂ ਉਹ ਪੇਂਡੂ ਵਿਕਾਸ ਲਈ ਹੀ ਵਰਤੀ ਜਾਂਦੀ ਹੈ, ਯਾਨੀ ਕਿ ਪਿੰਡਾਂ ਦੀ ਨੁਹਾਰ ਉਸ ਮੰਡੀ ਫੀਸ ਨੇ ਬਦਲੀ। ਸੋ ਹੁਣ ਉਹਦੇ 'ਚ ਹੈ ਕਿ ਕਿਸਾਨ ਦਾ ਜਿਹੜਾ ਉਧਰੋਂ ਪੈਸਾ ਮੰਡੀ ਫੀਸ ਦਾ ਬਚੇਗਾ ਉਹ ਕਿਸਾਨ ਨੂੰ ਵੱਧ ਦੇਣਗੇ। ਇਹ ਕਿੱਥੇ ਹੋਇਆ? ਤੁਸੀਂ ਐਤਕੀ ਹੀ ਲਾਓ, ਹਜੇ ਤਾਂ ਸਰਕਾਰੀ ਮੰਡੀਆਂ ਚੱਲਦੀਆਂ ਸੀਗੀਆਂ, ਫਿਰ ਵੀ ਜੋ ਇਸ ਸਾਲ ਕੱਟ ਮੰਡੀਆਂ ਦੇ ਵਿੱਚ ਵੀ ਲੱਗੇ ਹੈਗੇ ਹੈ, ਤੇ ਜਦੋਂ ਕੋਈ ਚੀਜ਼ ਸਾਈਲੋ ਦੇ ਅੰਦਰ ਗਈ ਆਟੋਮੈਟਿਕ ਹੈ ਤਾਂ ਉੱਥੇ ਤਾਂ ਕੱਟ ਪਹਿਲਾਂ ਹੀ ਜਿਹੜਾ ਲੱਗਦਾ ਹੈਗਾ। ਸੋ ਉਹਦੇ 'ਚ ਕਿਸਾਨ ਨੂੰ ਫਾਇਦਾ ਨਹੀਂ, ਨੁਕਸਾਨ ਹੋਇਆ। ਛਾਣ ਜਿਹੜਾ ਹੈਗਾ, ਹੁਣ ਜੇ ਸਾਈਲੋ ਸਿੱਧੀ ਵੇਚ ਕੇ ਆਇਆ ਮੰਡੀ 'ਚੋਂ ਤਾਂ ਅਗਲਾ ਛਾਣ ਲਿਆਉਂਦਾ, ਉੱਥੇ ਤਾਂ ਕੋਈ ਛਾਣ ਵੀ ਨਹੀਂ, ਕੱਟ ਜਿਹੜਾ ਲੱਗਿਆ ਉਹ।
ਸੋ ਉਹ ਚੀਜ਼ ਹੈਗੀ ਹੈ। ਸੋ ਇਹ ਚੀਜ਼ ਨੂੰ ਸਾਨੂੰ ਸਾਰਾ ਸੋਚਣ ਦੀ ਲੋੜ ਹੈਗੀ ਹੈ। ਦੂਜੀ ਗੱਲ ਹੈਗੀ ਹੈ ਕਿ ਮੰਡੀਆਂ ਜਿਹੜੀਆਂ ਪ੍ਰਾਈਵੇਟ ਮੰਡੀਆਂ ਜਦੋਂ ਖੁੱਲ੍ਹਣੀਆਂ ਹੈਗੀਆਂ, ਹੁਣ ਇਹਦੇ ਵਿੱਚ ਜੇ ਸਰਕਾਰੀ ਮੰਡੀਆਂ ਦੀ ਮੰਡੀ ਫੀਸ ਤੇ ਤਾਂ ਰੌਲਾ ਚੱਲ ਰਿਹਾ, ਪ੍ਰਾਈਵੇਟ ਵਾਲੇ ਕੀ ਮੰਡੀ ਫੀਸ ਨਹੀਂ ਲਾਉਣਗੇ? ਉਹ ਵੀ ਤਾਂ ਆਪਦੇ ਮੰਡੀ ਦੀ ਰੱਖ ਰਖਾਵ ਲਈ ਫੀਸ ਲਾਉਣਗੇ, ਉਹ ਕਿਸਾਨ ਨੂੰ ਵੀ ਲੱਗੂਗੀ। ਉਹਦੇ 'ਚ ਇਕੱਲੀ ਉੱਧਰੋਂ ਵਪਾਰੀ ਨੂੰ ਲੱਗਣੀ, ਉਹ ਕਿਸਾਨ ਨੂੰ ਵੀ ਲੱਗਣੀ ਹੈਗੀ ਹੈ। ਸੋ ਉਹ ਇੱਕ ਵੱਡਾ ਲਕੂਨਾ ਇਹਦੇ ਵਿੱਚ ਹੈਗਾ। ਹੁਣ ਦੂਜੀ ਗੱਲ ਇਹ ਵੀ ਹੈ, ਜਿਵੇਂ ਪੰਜਾਬ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਐਕਟ ਪਾਸ ਕੀਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਸਰਕਾਰੀ ਮੰਡੀ ਤੋਂ ਪੰਜ ਕਿਲੋਮੀਟਰ ਦੂਰੀ ਦੀ ਰੇਡੀਅਸ ਤੇ ਪ੍ਰਾਈਵੇਟ ਮੰਡੀ ਖੁੱਲ੍ਹ ਸਕਦੀ ਹੈ। ਤਾਂ ਉਸ ਐਕਟ ਅਧੀਨ ਕੋਈ ਵੀ ਮੰਡੀ ਨਹੀਂ ਖੁੱਲ੍ਹੀਆਂ, ਜਿਹੜੀਆਂ ਕਿੰਨੀਆਂ ਖੁੱਲ੍ਹੀਆਂ ਹੈਗੀਆਂ। ਸੋ ਜੇ ਇਹ ਖੋਲ੍ਹਣੀਆਂ ਚਾਹੁੰਦੇ ਤਾਂ ਉੱਥੇ 'ਚ ਹੀ ਖੋਲ੍ਹ ਲੈਂਦੇ, ਠੀਕ ਹੈ। ਇਹ ਗੱਲ ਕੀ ਹੈ ਕਿ ਇਹ ਸਾਰਾ ਕੁਝ ਹੁਣ ਪੀਪੀਪੀ ਮੋਡ ਤੇ ਲਿਆਂਦਾ, ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਮੋਡ ਤੇ। ਤੇ ਮੋੜ ਕੇ ਗੱਲ ਹੈ ਕਿ ਉਹ ਸਰਕਾਰੀ ਦੇ ਵਿੱਚ ਵਾੜਨਾ ਹੈਗਾ ਪ੍ਰਾਈਵੇਟ ਨੂੰ, ਹੌਲੀ ਹੌਲੀ ਉਹ ਪੈਤਰਾ ਕਰਕੇ ਸਰਕਾਰੀ ਮੰਡੀਆਂ ਦੇ ਉੱਤੇ ਕਾਬਜ ਹੋਣਾ ਹੁਣ। ਹੁਣ ਜਿਹੜੀ ਗੱਲ ਰਹੀ ਕਿ ਮੁਕਾਬਲਾ ਵਧੇਗਾ, ਗੱਲ ਇਹ ਹੈ ਕਿ ਜਿਹੜੇ ਆੜ੍ਹਤੀਏ ਬੈਠੇ ਹੈਗੇ ਹੈ, ਠੀਕ ਹੈ, ਉਹਨਾਂ ਦੇ ਕੋਲ ਵਪਾਰੀ ਹੈਗੇ ਹੈ। ਵਪਾਰੀ ਕੌਣ ਹੈ? ਵਪਾਰੀ ਸ਼ੈਲਰਾਂ ਵਾਲੇ ਹੈਗੇ ਆ, ਸ਼ੈਲਰਾਂ ਵਾਲੇ ਜਾਂ ਸਾਈਲੋ ਵਾਲੇ, ਠੀਕ ਹੈ, ਕਾਰਪੋਰੇਟ ਘਰਾਣੇ ਹੈਗੇ। ਸੋ ਇਹੀ ਸਾਰੇ ਖਰੀਦਦਾਰ ਹੈਗੇ ਆ। ਹੁਣ ਉਹ ਚਾਹੇ ਇੱਕ ਮੰਡੀ ਹੋਵੇ, ਚਾਹੇ ਉਹਨੂੰ ਦਸ ਕਰ ਲਓ, ਖਰੀਦਦਾਰ ਤਾਂ ਉੱਥੇ ਹੀ ਹੈਗੇ ਆ। ਹੁਣ ਜਿਹੜਾ ਬੰਦਾ ਚਾਹੇ ਉਹ ਆੜ੍ਹਤੀਆ ਹੈਗਾ, ਆੜ੍ਹਤੀਆ ਸ਼ੈਲਰ ਵਾਲਾ ਵੀ ਹੈਗਾ, ਸ਼ੈਲਰ ਬਹੁਤੇ ਆੜ੍ਹਤੀਆਂ ਦੇ ਸ਼ੈਲਰ ਹੈਗੇ ਆ। ਸੋ ਉਹਨਾਂ ਨੇ ਚਾਹੇ ਉਹਦੀ ਦੁਕਾਨ ਇੱਕ ਪ੍ਰਾਈਵੇਟ 'ਚ ਵੀ ਹੈ, ਸਰਕਾਰੀ ਮੰਡੀ 'ਚ ਵੀ ਹੋ ਹੈਗੀ ਹੈ, ਦੂਜੇ ਉਹਦਾ ਸ਼ੈਲਰ ਵੀ ਹੈ, ਕਿਤੇ ਜਾ ਵੜੋ, ਗਾਹਕ ਤਾਂ ਇੱਕ ਹੀ ਰਿਹਾ। ਇਵੇਂ ਸਾਈਲੋ ਵਾਲੀ ਕਾਰਪੋਰੇਟ ਉਹ ਤਾਂ ਇੱਕ ਹੀ ਹੈ। ਤੁਸੀਂ ਚਾਹੇ ਉਹ ਮੰਡੀ 'ਚੋਂ ਖਰੀਦ ਲੇ, ਚਾਹੇ ਉਹ ਮੰਡੀ ਫੀਸ ਆਪਦੀ ਬਚ ਗਈ, ਉਧਰ ਘੱਟ ਲੱਗ ਜਾਣਾ ਹੈਗਾ। ਦੂਜੀ ਗੱਲ, ਇੱਥੇ ਜਿਵੇਂ ਗੰਨੇ ਦੀ ਪੇਮੈਂਟ ਲਈ ਮੁੜ ਕੇ ਕਿਸਾਨ ਤੁਰੇ ਫਿਰਦੇ ਹੈਗੇ ਆ, ਅਮਨ ਦੀ ਪੇਮੈਂਟਾਂ ਨਹੀਂ ਮਿਲਦੀਆਂ, ਉਹ ਅਲੱਗ ਚੀਜ਼ ਦਾ ਖਰਚਾ ਪੈ ਜਾਣਾ ਹੈਗਾ ਕਿ ਪੇਮੈਂਟ ਕਿੱਦਾਂ ਨਿਕਲਣੀ ਹੈ। ਉਹ ਕਹਿਣ ਨੂੰ ਤਾਂ ਬੜਾ ਹੈ ਕਿ ਨਾਲ ਦੀ ਨਾਲ ਆਨਲਾਈਨ ਟ੍ਰਾਂਸਫਰ ਹੈਗੀ ਹੈ। ਜਦੋਂ ਕਣਕ ਸਿੱਟੀ ਗਈ ਸਾਰਾ ਜਾਂ ਚੌਲ ਸਿੱਟੇ ਗਏ, ਜੋ ਵੀ ਫਸਲ ਹੈ ਉਹ ਸਿੱਟ ਲਈ, ਮੁੜ ਕੇ ਅਸੀਂ ਉਹਦੇ ਪੈਸੇ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਕੱਲ੍ਹ ਤਾਈਂ ਪਾ ਦਿੰਦੇ ਹਾਂ। ਉਹ ਤਾਂ ਵਿੱਚ ਹੀ ਲਿਖਿਆ ਕਿ ਦੋ ਦਿਨਾਂ ਦੇ ਵਿੱਚ। ਸੋ ਉਹ ਕਿੱਥੇ ਕਿਸ ਤਰ੍ਹਾਂ ਖੜਨਗੇ, ਇਹ ਗੱਲ ਸੋਚਣ ਵਾਲੀ ਹੈਗੀ ਹੈ, ਕਿਉਂਕਿ ਅੱਜ ਜਿਹੜਾ ਹੈਗਾ ਉਹ ਉਹਦੇ 'ਚ ਪੇਮੈਂਟ ਦੀ ਸ਼ੋਰਿਟੀ ਹੈਗੀ ਹੈ ਆੜ੍ਹਤੀਏ ਦੇ ਥਰੂ। ਜੇ ਉਹ ਆੜ੍ਹਤੀਆ ਵਿੱਚੋਂ ਨਿਕਲ ਗਿਆ, ਪੇਮੈਂਟ ਦੀ ਸ਼ੋਰਿਟੀ ਕਿਸ ਤਰ੍ਹਾਂ ਹੋਏਗੀ? ਇਹ ਸਭ ਤੋਂ ਵੱਡਾ ਲਕੂਨਾ ਹੈਗਾ ਇਸ ਚੀਜ਼ ਦੇ ਵਿੱਚ। ਹੁਣ ਇਸ ਮੰਡੀਆਂ ਦੀ ਗੱਲ ਅਸੀਂ ਸਾਰੇ ਪਾਸੇ ਮੰਡੀਆਂ ਦੇ ਉੱਤੇ ਜ਼ੋਰ ਹੈ ਕਿ ਮੰਡੀਆਂ ਨੂੰ ਅਸੀਂ ਤੋੜਨ ਦੀ ਗੱਲ ਕਰ ਰਹੇ ਹਾਂ। ਕਿਤੇ ਨਾ ਕਿਤੇ ਅਲਟੀਮੇਟਲੀ ਸਿੱਧੀ ਕਰਕੇ ਤੇ ਜਦੋਂ ਮੰਡੀਆਂ ਚੋਂ ਗਾਹਕ ਘਟ ਗਏ, ਫਿਰ ਕਹਿਣਾ ਸਰਕਾਰੀ ਮੰਡੀਆਂ ਦੇ ਰੱਖ ਰਖਾਅ ਤੇ ਉਹ ਕੇਰਾਂ ਪ੍ਰਾਈਵੇਟ ਨੂੰ ਦੇ ਦਿਓ, ਪ੍ਰਾਈਵੇਟ ਤੋਂ ਮੁੜ ਕੇ ਹੌਲੀ ਹੌਲੀ ਖਤਮ ਕਰ ਦਿਓ। ਉਹ ਇਹ ਸਾਰੀ ਚੀਜ਼ ਦਾ ਢਾਹ ਜਿਹੜੀ ਹੈਗੀ ਹੈ। ਦੂਜਾ ਮੰਡੀ ਫੀਸ ਦਾ ਜਿਹੜਾ ਰੌਲਾ ਚੱਲ ਰਿਹਾ, ਉਹਦੇ 'ਚ ਵੀ ਪੇਂਡੂ ਵਿਕਾਸ ਨੇ ਮੰਨਣਾ, ਸਰਕਾਰ ਕੋਲ ਹੋਰ ਪੈਸੇ ਅੱਡ ਫੰਡ ਆਉਂਦੇ ਨਹੀਂ, ਇਹਦੇ 'ਚੋਂ ਫੰਡ ਆਉਂਦਾ ਤਾਂ ਉਹ ਪੇਂਡੂ ਵਿਕਾਸ ਹੁੰਦਾ। ਸੋ ਲੈ ਦੇ ਕੇ ਇਹ ਸਾਰਾ ਢਾਂਚਾ ਕਿਤੇ ਨਾ ਕਿਤੇ ਵਿਗੜਨਾ ਤੇ ਪੱਲੇ ਕੁਛ ਇੱਥੇ ਨਹੀਂ ਪੈਂਦਾ ਦਿਸ ਰਿਹਾ। ਦੂਜੀ ਗੱਲ ਇਹਦੇ 'ਚ ਇਹ ਹੈ ਕਿ ਜਿਹੜੀ ਆਟੋਮੇਸ਼ਨ ਦੀ ਗੱਲ ਕੀਤੀ ਗਈ ਹੈ ਕਿ ਜਿਹੜੀ ਸਾਫ਼ ਸਫਾਈ ਨੂੰ ਲੈ ਕੇ ਗ੍ਰੇਡਿੰਗ, ਸੌਰਟਿੰਗ, ਇਹ ਸਾਰੀ ਚੀਜ਼ਾਂ ਲਈ ਆਟੋਮੈਟਿਕ ਮਸ਼ੀਨਾਂ ਜਿਹੜੀਆਂ ਨਵੀਆਂ ਲਿਆ ਕੇ ਉਹਨਾਂ ਥਰੂ ਕਰਾਉਣੀਆਂ। ਹੁਣ ਇੱਥੇ ਬੜੀ ਚੀਜ਼ ਹੈ ਕਿ ਇਹ ਸਾਰੀਆਂ ਮਸ਼ੀਨਰੀ ਜਿਹੜੀ ਹੈਗੀ ਹੈ ਉਹ ਆਏਗੀ ਪ੍ਰਾਈਵੇਟ ਵਾਲਿਆਂ ਦੀ, ਉਹਦੇ ਖਰਚੇ ਉਹਨਾਂ ਨੇ ਚਾਰਜਿਸ ਤਾਂ ਉਹਦੇ ਵੀ ਲੈਣੇ ਹੈਗੇ ਆ, ਠੀਕ ਹੈ ਨਾ ਜੀ, ਉਹ ਕਿਸਾਨ ਨੂੰ ਪੈਣੇ ਹੀ ਹੈ। ਉਹ ਅੱਜ ਵੀ ਚਲੋ ਲੇਬਰ ਨੂੰ ਦਿੰਦਾ, ਹੁਣ ਉਹਦੇ 'ਚ ਲੇਬਰ ਵਿਹਲੀ ਹੋ ਜੂਗੀ। ਅੱਗੇ ਹੀ ਚਾਹੇ ਖੇਤੀ ਦੀ ਕੰਟਰੀਬਿਊਸ਼ਨ ਜੀਡੀਪੀ ਨੂੰ ਘੱਟ ਹੈਗੀ ਹੈ, ਪਰ ਜਿਹੜਾ ਹੈਗਾ ਰੋਜ਼ਗਾਰ ਸਭ ਤੋਂ ਜ਼ਿਆਦਾ ਖੇਤੀ ਹੀ ਅੱਜ ਵੀ ਚੱਲ ਰਹੀ ਹੈਗੀ ਹੈ। ਸੋ ਉਹ ਲੇਬਰ ਜਦੋਂ ਵਿਹਲੀ ਹੋਊਗੀ ਤਾਂ ਉਹ ਨਸ਼ੇ ਤੇ ਤੁਹਾਡੀ ਜਿਹੜੀ ਹੈ ਚੋਰੀਆਂ ਡਕੈਤੀਆਂ, ਇਹ ਸਾਰੀਆਂ ਚੀਜ਼ਾਂ ਨੂੰ ਹੀ ਵਧਾਵਾ ਦੇਗੀ, ਜੁਰਮ ਨੂੰ। ਸੋ ਉਹ ਸਾਨੂੰ ਸੋਚਣ ਦੀ ਲੋੜ ਹੈਗੀ ਆ। ਇੱਕ ਇਹਦੇ 'ਚ ਬੜੀ ਹੋਰ ਚੀਜ਼ ਕੀਤੀ ਗਈ ਹੈ ਕਿ ਜਿਹੜੇ ਕਿਸਾਨਾਂ ਨੂੰ ਇਹ ਸਲਾਹ ਦਿੱਤੀ ਗਈ ਹੈ ਕਿ ਭਾਈ ਤੁਸੀਂ ਸਟੋਰ ਖੋਲ੍ਹੋ, ਕੋਲਡ ਸਟੋਰ ਹੈ, ਠੀਕ ਹੈ ਜੀ, ਇਹਨਾਂ ਦੇ ਵਿੱਚ ਜਿਹੜੀ ਆਪਣੇ ਫਸਲ ਨੂੰ ਕੇਰਾਂ ਰੱਖੋ, ਜਦੋਂ ਭਾਅ ਵੱਧਦਾ ਉਦੋਂ ਦਿਓ। ਗੱਲ ਇਸ ਵਕਤ ਨਾਲ ਸੋਚਣ ਵਾਲੀ ਹੈਗੀ ਹੈ ਕਿ ਇੱਕ ਤਾਂ ਇਹ ਇਨਵੈਸਟਮੈਂਟ ਜਿਹੜੀ ਹੈਗੀ ਹੈ ਇਹਦੇ 'ਚ ਜ਼ਿਆਦਾ ਹੈਗੀ ਹੈ। ਸੋ ਇਨਵੈਸਟਮੈਂਟ ਹੋਣੀ ਕਿਹਦੀ ਹੈ? ਜੇ ਅਸੀਂ ਕੋਆਪਰੇਟਿਵ ਸੁਸਾਇਟੀਆਂ ਬਣਾ ਕੇ ਵੀ ਕਰੀਏ ਇਹ ਜਾਂ ਇਹ ਨਿੱਜੀ ਨੂੰ ਕਿਸ ਤਰ੍ਹਾਂ ਹੋਏਗਾ, ਸੋ ਉੱਥੇ ਗੱਲ ਹੈ। ਦੂਜੀ ਗੱਲ, ਪਚਾਸੀ ਪਰਸੈਂਟ ਕਿਸਾਨ ਜਿਹੜਾ ਹੈਗਾ ਉਹ ਇਹੋ ਜਿਹਾ ਹੈਗਾ ਜਿਹੜਾ ਕਿ ਚਾਹੇ ਉਹ ਆੜ੍ਹਤੀਏ ਤੋਂ ਪੈਸੇ ਚੱਕੇ ਜਾਂ ਬੈਂਕ ਦੀ ਲਿਮਿਟ ਲੈ ਕੇ ਚੀਜ਼ ਫਸਲ ਲਾ ਰਿਹਾ, ਜਦੋਂ ਫਸਲ ਆਉਂਦੀ ਆ ਉਹ ਇਮੀਡੀਏਟ ਵਿਆਜ ਬੰਦ ਕਰਦਾ ਤੇ ਅਗਲੀ ਫਸਲ ਲਈ ਮੁੜ ਕੇ ਚੱਕਦਾ। ਹੁਣ ਫਰਜ਼ ਕਰ ਲਓ ਇੱਕ ਤਾਂ ਉਹਨੂੰ ਜੇ ਉੱਥੇ ਰੱਖਦਾ, ਇਹ ਚੀਜ਼ ਉਹਦਾ ਪੈਸੇ ਨਹੀਂ ਆਉਂਦੇ, ਉਨੀ ਦੇਰ ਦਾ ਵਿਆਜ ਹੋਰ ਪਏਗਾ। ਦੂਜੀ ਗੱਲ ਹੈਗੀ ਹੈ ਕਿ ਜੇ ਉਹ ਦੋ ਜਾਂ ਤਿੰਨ ਮਹੀਨੇ ਰੱਖ ਵੀ ਲੈਂਦਾ, ਕੀ ਇਹ ਵਪਾਰੀ ਭਾਅ ਵਧਣ ਦੇਣਗੇ? ਕਿਉਂਕਿ ਅੱਜ ਵੀ ਦੇਖੋ, ਹੁਣ ਮੈਂ ਇਹ ਗੱਲ ਕਿਉਂ ਕਹਿ ਰਿਹਾ, ਇਹਦਾ ਤਰਕ ਆਹੀ ਇਸ ਸੀਜ਼ਨ 'ਚ ਜਿਹੜਾ ਝੋਨੇ ਨਾਲ ਹੋਇਆ ਹੈਗਾ ਕਿ ਜਦੋਂ ਇੱਕ ਤਰੀਕ ਆਈ ਉਦੋਂ ਸਾਰਿਆਂ ਨੇ ਰੌਲਾ ਪਾ ਲਿਆ, ਚਾਹੇ ਉਹ ਕਿਸੇ ਨੂੰ ਲੱਗਿਆ ਕਿ ਇਹਦੇ ਚੋਂ ਪੂਰਾ ਨਿਕਲਦਾ ਨਹੀਂ ਗਾ, ਇੱਕ ਸੌ ਛੱਬੀ ਦਾ ਰੌਲਾ ਪੈ ਗਿਆ, ਕਿਸੇ ਨੂੰ ਆਪਦੇ ਕਮਿਸ਼ਨ ਦਾ ਰੌਲਾ ਪਾ ਲਿਆ। ਮਤਲਬ ਉਦੋਂ ਪਹਿਲਾਂ ਤਾਂ ਕੋਈ ਨਹੀਂ ਬੋਲਿਆ, ਜਦੋਂ ਮੰਡੀ ਚਾਲੂ ਹੋਣੀ ਸੀ ਉਦੋਂ ਸਾਰਿਆਂ ਨੇ ਰੌਲਾ ਪਾ ਲਿਆ। ਉਹ ਗੱਲ ਨੂੰ ਕਿਤੇ ਨਾ ਕਿਤੇ ਘੋਖਣ ਦੀ ਲੋੜ ਹੈ ਕਿ ਇਹ ਸਾਰਾ ਰੌਲਾ ਕਿਉਂ ਚੱਲਿਆ ਤੇ ਕਿਸ ਤਰ੍ਹਾਂ ਚੱਲਿਆ। ਹੁਣ ਜਦੋਂ ਇਹ ਸਟੋਰ ਤੇ ਸਾਰੀਆਂ ਚੀਜ਼ਾਂ ਇਹਨਾਂ ਨੇ ਰਲ ਕੇ ਕਿ ਕਿੰਨੀ ਕੁ ਦੇਰ ਰੱਖ ਲੈਣਗੇ, ਦੋ ਮਹੀਨੇ, ਉਨੀ ਦੇਰ ਤੱਕ ਉਹਨੂੰ ਕਰ ਲਓ, ਫਿਰ ਇਹਨਾਂ ਨੇ ਐਕਸਪੋਰਟ ਵੀ ਕਰ ਲੈਂਦੇ ਆ, ਉਨੀ ਦੇਰ ਬਾਹਰੋਂ ਮੰਗਾ ਕੇ ਪਹਿਲਾਂ ਰੱਖ ਲਓ, ਕੁਛ ਕਰ ਲਓ, ਉਹਦੇ ਨਾਲ ਕਰ ਲਓ। ਜਦੋਂ ਇੱਥੋਂ ਕਿਸਾਨਾਂ ਦੇ ਹੱਥੋਂ ਨਿਕਲ ਗਈ ਚੀਜ਼ ਉਦੋਂ ਹੈ। ਸੋ ਖਰਚਾ ਇਹ ਵੱਧਦਾ, ਇਹਦੇ 'ਚ ਪਾਲਿਸੀ ਨੂੰ ਐਕਸਪੈਂਡ ਕਰਨ ਦੀ ਲੋੜ ਹੈ ਕਿ ਕਈ ਰੂਲ ਬਣਾਉਣ ਦੀ ਲੋੜ ਹੈ, ਜਿਹੜੀਆਂ ਚੀਜ਼ਾਂ ਉਹ ਕਰਦੇ ਹੈਗੇ ਆ। ਹੁਣ ਐਮ ਐਸ ਪੀ ਦੀ ਮੰਗ ਜਿਹੜੀ ਕਿਸਾਨਾਂ ਦੀ ਹੈਗੀ ਆ, ਉਹ ਇਹ ਥੋੜ੍ਹੀ ਕਹਿੰਦੇ ਕਿ ਸਾਰੀ ਚੀਜ਼ ਸਰਕਾਰ ਖਰੀਦੇ। ਉਹ ਤਾਂ ਸਿੰਪਲ ਇੰਨੀ ਗੱਲ ਕਹਿੰਦੇ ਕਿ ਜੋ ਸਰਕਾਰ ਮੁੱਲ ਨਿਰਧਾਰਿਤ ਕਰਦੀ ਆ, ਉਹ ਤਾਂ ਆਪ ਮੁੱਲ ਵੀ ਨਹੀਂ ਨਿਰਧਾਰਿਤ ਕਰਦੇ, ਸਰਕਾਰ ਹੀ ਮੁੱਲ ਨਿਰਧਾਰਿਤ ਕਰਦੀ ਹੈ ਵੀ ਓਨਾ ਸਾਨੂੰ ਜ਼ਰੂਰ ਮਿਲ ਜੇ, ਉਦੋਂ ਘੱਟ ਨਾ ਮਿਲੇ। ਇਹਦਾ ਇੱਕ ਕਾਨੂੰਨ ਬਣਾ ਦਿਓ, ਚਾਹੇ ਉਹ ਪ੍ਰਾਈਵੇਟ ਖਰੀਦੇ ਚਾਹੇ ਕੋਈ ਸਰਕਾਰੀ ਖਰੀਦੇ, ਕਿ ਮਿਨੀਮਮ ਪ੍ਰਾਈਸ ਤੋਂ ਘੱਟ ਨਾ ਮਿਲੇ। ਤੇ ਇਹ ਤਾਂ ਹਰ ਵਪਾਰੀ ਹੀ ਕਹਿੰਦਾ ਨਾ, ਇੰਨੀ ਤਾਂ ਸਾਡੀ ਲਾਗਤ ਮੁੱਲ ਹੈਗਾ ਜੀ, ਇਦੋਂ ਘੱਟ ਤਾਂ ਅਸੀਂ ਦੇ ਨਹੀਂ ਸਕਦੇ। ਸੋ ਉਹ ਵੀ ਤਾਂ ਉਹੀ ਮੰਗ ਰਿਹਾ, ਉਹਦੀ ਲੀਗਲ ਗਰੰਟੀ ਕਿਉਂ ਨਹੀਂ ਅਸੀਂ ਕਰ ਸਕਦੇ? ਸੋ ਉਹਦੇ ਦਿੱਕਤ ਕੀ ਹੈਗੀ ਹੈ? ਸੋ ਇਹ ਸਾਰੀ ਚੀਜ਼ ਦੇ ਵਿੱਚ ਇੱਕ ਹੁਣ ਇਸ ਵਾਰੀ ਹੋਰ ਲਿਆਂਦੀ ਕਿ ਪਿਛਲੀ ਵਾਰੀ ਕੇਂਦਰ ਨੇ ਸਿੱਧੀ ਚੀਜ਼ਾਂ ਕੀਤੀਆਂ ਸੀ, ਐਤਕੀ ਉਹਨਾਂ ਨੇ ਸੂਬਿਆਂ ਦੇ ਥਰੂ ਇਸ ਚੀਜ਼ ਨੂੰ ਚਲਾਉਣ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਜੀ ਇਹਦੀ ਜਿਵੇਂ ਜੀ ਐਸ ਟੀ ਕਾਉਂਸਲ ਦੀ ਇੱਕ ਕਮੇਟੀ ਬਣੀ ਹੈਗੀ ਹੈ ਸਾਰੇ ਸੂਬਿਆਂ ਦੀ, ਉਸੇ ਤਰ੍ਹਾਂ ਇਵੇਂ ਖੇਤੀ ਮੰਤਰੀਆਂ ਦੀ ਇੱਕ ਕਮੇਟੀ ਬਣਾਵਾਂਗੇ ਜਿਹਨੂੰ ਆਪਣਾ ਸੁਸਾਇਟੀ ਐਕਟ ਦੇ ਅੰਡਰ ਰਜਿਸਟਰ ਕਰਾ ਕੇ ਉਹ ਕਰੇਗੀ। ਉਹਦੇ ਕੋਲੇ ਇਹ ਸਾਰੀਆਂ ਚੀਜ਼ਾਂ ਜਾਣਗੀਆਂ ਕਿ ਖੇਤੀ ਲਈ ਕੀ ਹੋਣਾ ਚਾਹੀਦਾ, ਕਿਸ ਤਰ੍ਹਾਂ ਹੋਣਾ ਚਾਹੀਦਾ, ਉੱਥੇ ਪਾਸ ਹੋਏਗੀ, ਫਿਰ ਅੱਗੇ ਲੱਗੇਗੀ। ਉਹਦੇ ਥੱਲੇ ਇੱਕ ਕਮੇਟੀ ਹੋਰ ਬਣਾਉਣ ਦੀ ਗੱਲ ਕੀਤੀ ਹੈ। ਹੁਣ ਜਿਹੜੀ ਉਪਰੋਕਤ ਕਮੇਟੀ ਦੀ ਮੈਂ ਗੱਲ ਕੀਤੀ ਹੈ ਮੰਤਰੀਆਂ ਦੀ, ਉਹਦੇ ਵਿੱਚ ਚੇਅਰਮੈਨ ਸੂਬੇ ਦਾ ਹੀ ਇੱਕ ਮੁੱਖ ਮੰਤਰੀ ਹੋਏਗਾ ਜਿਹੜਾ ਟਾਈਮ ਟੂ ਟਾਈਮ ਚੇਂਜ ਹੁੰਦਾ ਰਹੇਗਾ। ਜਦ ਕਿ ਇੱਕ ਜਿਹੜੀ ਕਮੇਟੀ ਮੁੱਖ ਸਕੱਤਰਾਂ ਦੀ ਬਣੇਗੀ, ਖੇਤੀ ਸਕੱਤਰਾਂ ਦੀ, ਉਹਦੇ ਵਿੱਚ ਕੇਂਦਰ ਦਾ ਖੇਤੀ ਸਕੱਤਰ ਚੇਅਰਮੈਨ ਹੋਏਗਾ, ਉਹਦੇ ਥੱਲੇ ਬਾਕੀ ਸੂਬਿਆਂ ਦੇ ਸਕੱਤਰ ਹੋਣਗੇ ਤੇ ਉਹ ਪਾਲਿਸੀਆਂ ਬਣਾ ਕੇ ਫਿਰ ਇਸ ਕਮੇਟੀ ਨੂੰ ਦੇਣਗੇ, ਮੰਤਰੀਆਂ ਦੀ ਕਮੇਟੀ ਨੂੰ, ਤੇ ਉਹਦੇ ਚ ਪਾਸ ਕਰਨਗੇ। ਹੁਣ ਗੱਲ ਇਹ ਹੈ ਕਿ ਜਿਹੜੇ ਸਕੱਤਰ ਹੈਗੇ ਆ, ਜਦੋਂ ਕੇਂਦਰੀ ਸਕੱਤਰ ਖੇਤੀ ਸਕੱਤਰ ਵਿੱਚ ਬੈਠ ਗਿਆ, ਦੂਜੇ ਸਕੱਤਰਾਂ ਨੇ ਪਹਿਲੀ ਗੱਲ ਬੋਲਣਾ ਹੀ ਨਹੀਂ, ਕਿਉਂਕਿ ਇਹਨਾਂ ਦਾ ਇਹ ਰੂਲ ਹੈ ਕਿ ਆਪਦੇ ਤੋਂ ਵੱਡੇ ਦੇ ਅੱਗੇ ਗੱਲ ਨਹੀਂ ਕਰਦੇ, ਠੀਕ ਹੈ। ਦੂਜੀ ਗੱਲ, ਇਹ ਆਪ ਹੀ ਕੇਂਦਰ ਦੇ ਥੱਲੇ ਸਾਰੇ ਹੈਗੇ ਆ, ਤਾਂ ਉਹ ਕੇਂਦਰ ਦੀ ਹੀ ਜੋ ਨੀਤੀ ਚਾਹੁੰਦਾ ਹੈਗਾ ਕੇਂਦਰ, ਉਹੀ ਚੀਜ਼ ਚੱਲਣੀ ਹੈ। ਫਿਰ ਆ ਜਾਓ ਅੱਗੇ, ਚਲੋ ਕਿ ਵੀ ਮੰਤਰੀ ਬੈਠੇ ਆ ਜੀ, ਜੇ ਉਹ ਨਹੀਂ ਬਣਾਉਣਗੇ ਤਾਂ ਆਪਦੀ ਆਪਦੀ ਸਟੇਟ ਨੂੰ ਪ੍ਰੋਟੈਕਟ ਮੰਤਰੀ ਕਰਨਗੇ। ਅੱਜ ਜੇ ਬਹੁਤੇ ਸੂਬੇ ਵੇਖੀਏ ਤਾਂ ਉਹ ਕੇਂਦਰ ਸ਼ਾਸਿਤ ਵਾਲੀ ਸਰਕਾਰ ਦੇ ਪਾਰਟੀ ਦੇ ਹੀ ਅੱਗੋਂ ਸੂਬਿਆਂ ਦੇ ਵਿੱਚ ਸਰਕਾਰ ਹੈਗੀ ਹੈ। ਸੋ ਉਹਨਾਂ ਨੇ ਤਾਂ ਉਸ ਤਰਕ ਤੇ ਜਾਣਾ ਹੈ। ਜਿਹੜੇ ਦੂਜੇ ਹੈਗੇ, ਉਹ ਆਟੇ 'ਚੋਂ ਲੂਣ ਦੇ ਬਰਾਬਰ ਹੀ ਹੈਗੇ ਆ। ਸੋ ਉਹਨਾਂ ਦੀ ਗੱਲ ਕਿੰਨੀ ਕੁ ਸੁਣੀ ਜਾਏਗੀ, ਉੱਥੇ ਕੀ ਹੋਏਗਾ, ਇਹ ਤਾਂ ਆਪਾਂ ਸਾਰੇ ਭਲੀ ਭਾਂਤੀ ਜਾਣਦੇ ਹੀ ਹਾਂ, ਕਿਉਂਕਿ ਜੀਐਸਟੀ ਕਾਉਂਸਲ 'ਚ ਜੋ ਕੁਝ ਹੁੰਦਾ ਉਹ ਸਾਰਿਆਂ ਦੇ ਅੱਗੇ ਹੀ ਹੈ। ਸੋ ਲੈ ਦੇ ਕੇ ਮੈਂ ਜਿਹੜੀ ਇਹਦੇ 'ਚ ਗੱਲ ਕਹਿਣੀ ਚਾਹੁੰਦਾ ਹੈਗਾ ਕਿ ਇਹ ਕਿਸੇ ਨਾ ਕਿਸੇ ਤਰੀਕੇ ਪਿਛਲੇ ਡੋਰ ਤੋਂ, ਠੀਕ ਹੈ ਨਾ ਜੀ, ਜਿਹਨੂੰ ਅਸੀਂ ਬੈਕ ਡੋਰ ਐਂਟਰੀ ਕਹਿੰਦੇ ਆ, ਪਿਛਲੇ ਦਰਵਾਜ਼ੇ ਚੋਂ ਇਹ ਖੇਤੀ ਪੈਦਾਵਾਰ ਨੂੰ ਕੰਟਰੋਲ ਕਰਨ ਦੀ ਗੱਲ ਹੈ। ਮੰਡੀਕਰਨ ਦੇ ਵਿੱਚ ਇਹਦੇ 'ਚ ਕਿਸਾਨ ਦਾ ਕੋਈ ਫਾਇਦਾ ਨਹੀਂ ਨਜ਼ਰ ਆ ਰਿਹਾ। ਹਾਂ, ਕਾਰਪੋਰੇਟ ਲਈ ਜਿਹੜਾ ਈਜ਼ ਆਫ ਡੂਇੰਗ ਬਿਜ਼ਨਸ ਅਸੀਂ ਦੂਜੇ ਪਾਸੇ ਚਲਾਇਆ ਹੈਗਾ, ਉਹ ਈਜ਼ ਆਫ ਡੂਇੰਗ ਬਿਜ਼ਨਸ ਇਸ ਪਾਲਿਸੀ ਦੇ ਅਧੀਨਗੀ ਅਸੀਂ ਚਲਾ ਰਹੇ ਹਾਂ ਕਿ ਉਹਨਾਂ ਨੂੰ ਸੌਖਾ ਕਰ ਦਈਏ, ਉਹਨਾਂ ਦਾ ਰਾਹ ਥੋੜਾ ਜਿਹਾ ਸੌਖਾ ਹੋ ਜੇ। ਸੋ ਇਹ ਚੀਜ਼ ਹੈ। ਸੋ ਸਾਡੀ ਜਿਹੜੀ ਅੱਜ ਸਾਰੀ ਸਮੱਸਿਆ ਹੈਗੀ ਹੈ, ਅਗਰ ਕਿਸਾਨ ਨੂੰ ਨਹੀਂ ਚੱਕੋਗੇ, ਸਰਕਾਰ ਨੂੰ ਇਹ ਸਮਝਣ ਦੀ ਲੋੜ ਹੈਗੀ ਹੈ, ਤਾਂ ਕਿਸਾਨ ਇਕੱਲੇ ਨਹੀਂ ਹੈਗੇ, ਉਹਨਾਂ ਨਾਲ ਮਜ਼ਦੂਰ ਵੀ ਹੈਗੇ ਹੈ। ਇਹ ਜੇ ਲੈ ਚੱਲ ਰਿਹਾ ਤਾਂ ਤੁਹਾਡੀ ਮੈਕਸਿਮਮ ਪੋਪੂਲੇਸ਼ਨ ਸੰਭਲੀ ਹੈਗੀ ਆ, ਆਪਦਾ ਕੋਈ ਨਾ ਕੋਈ ਜੋਗਾ ਇੰਤਜ਼ਾਮ ਕਰ ਰਹੀ ਹੈ। ਅੱਜ ਵੀ ਅੱਸੀ ਕਰੋੜ ਲੋਕਾਂ ਨੂੰ ਤਾਂ ਅਸੀਂ ਘਰੇ ਬੈਠੇ ਖਾਣਾ ਪਹੁੰਚਾਉਣ ਦੀ ਗੱਲ ਕਰ ਰਹੇ ਹਾਂ, ਤੇ ਤੁਸੀਂ ਇਨ ਲਾ ਕਰਕੇ ਸਾਰਾ ਕੁਝ ਜੇ ਕੁਝ ਚੰਦ ਲੋਕਾਂ ਦੇ ਹੱਥ 'ਚ ਆ ਗਿਆ ਤੇ ਇਹ ਕਿਸ ਤਰ੍ਹਾਂ ਚੱਲੇਗਾ? ਤੇ ਜਿਹੜੇ ਲੋਕ ਵਿਹਲੇ ਹੋ ਗਏ, ਉਹਨਾਂ ਦੀ ਜਦੋਂ ਅਨਰੈਸਟ ਨੂੰ ਸਾਨੂੰ ਝੱਲਣਾ ਪੈ ਜਾਣਾ ਹੈਗਾ, ਉਹ ਸਾਡੇ ਲਈ ਖਰਾਬ ਹੋਏਗਾ, ਦੇਸ਼ ਲਈ ਵੀ ਇਹ ਚੀਜ਼ ਠੀਕ ਨਹੀਂ ਹੋਏਗੀ। ਸੋ ਇਸ ਪਾਲਿਸੀ ਤੇ ਸਾਨੂੰ ਮੁੜ ਵਿਚਾਰ ਕਰਨ ਦੀ ਲੋੜ ਹੈਗੀ ਹੈ ਕਿ ਇਹ ਇਹਨਾਂ ਨੂੰ ਬਦਲ ਕੇ ਅਸਲ ਲਈ ਕਿਸਾਨਾਂ ਦੇ ਹੱਕ 'ਚ ਬਣਾਇਆ ਜਾਵੇ, ਨਾ ਕਿ ਈਜ਼ ਆਫ ਡੂਇੰਗ ਬਿਜ਼ਨਸ ਨੂੰ ਲੈ ਕੇ ਇਸ ਚੀਜ਼ ਨੂੰ ਦੇਖਿਆ ਜਾਵੇ। ਧੰਨਵਾਦ।